ਖਬਰ ਦਾ ਮੁਹਾਲੀ ਦੇ ਵਿੱਚ ਹਿਮਾਚਲ ਦੀ ਬੱਸ ਤੇ ਹੋਏ ਹਮਲੇ ਦੀ ਵੀਡੀਓ ਸਾਹਮਣੇ ਆਈ ਹੈ। ਬੱਸ ਦੇ ਵਿੱਚ ਸਵਾਰ ਸ਼ਖਸ ਨੇ ਵੀਡੀਓ ਬਣਾਈ ਹੈ। ਆਲਟੋ ਕਾਰ ਦੇ ਵਿੱਚ ਦੋ ਨਕਾਬਪੋਸ਼ ਆਏ, ਸਿਲਵਰ ਰੰਗ ਦੀ ਕਾਰ ਦੇ ਵਿੱਚ ਹਮਲਾਵਰ ਆਏ, ਅੱਧੀ ਨੰਬਰ ਪਲੇਟ ਜਿਨ੍ਹਾਂ ਦੇ ਵੱਲੋਂ ਲੁਕਾਈ ਗਈ ਸੀ। ਮੁਹਾਲੀ ਦੇ kharar ਦੇ ਵਿੱਚ ਦਰਅਸਲ ਹਿਮਾਚਲ ਦੀ ਬੱਸ ਤੇ ਪੂਰਾ ਹਮਲਾ ਕੀਤਾ ਜਾਂਦਾ ਹੈ। ਹਮੀਰਪੁਰ ਜਾ ਰਹੀ H R T C ਬੱਸ ਨੂੰ ਨਿਸ਼ਾਨਾ ਬਣਾਇਆ ਗਿਆ। ਸ਼ਰਾਰਤੀ ਅਨਸਰਾਂ ਨੇ ਬੱਸ ਦੇ ਸ਼ੀਸ਼ੇ ਤੋੜੇ ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇਹ ਹੁਣ ਵੀਡੀਓ ਸਾਹਮਣੇ ਹੈ। ਵੀਡੀਓ ਦੇ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਦੋ ਹਮਲਾਵਰਾਂ ਦੇ ਵੱਲੋਂ ਕਿਵੇਂ ਅਚਾਨਕ ਬੱਸ ਤੇ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਦਰਅਸਲ ਬੱਸ ਦੇ ਵਿੱਚ ਸਵਾਰ ਸ਼ਖਸ ਦੇ ਵੱਲੋਂ ਇਹ ਪੂਰੀ ਵੀਡੀਓ ਬਣਾਈ ਜਾਂਦੀ ਹੈ, ਤਾਂ ਉਸ ਦੇ ਵਿੱਚ ਪੂਰੀ ਹਲਚਲ ਜੋ ਕਿ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਇਹ ਹਮਲਾ ਕੀਤਾ ਗਿਆ ਉਦੋਂ ਦੱਸਿਆ ਜਾ ਰਿਹਾ ਕਿ ਚੌਵੀ ਦੇ ਕਰੀਬ ਜਿਹੜੇ ਕਿ ਲੋਕ ਇਸ ਬੱਸ ਦੇ ਵਿੱਚ ਸਵਾਰ ਸਨ, ਸਵਾਰੀਆਂ ਇਸ ਬੱਸ ਦੇ ਵਿੱਚ ਬੈਠੀਆਂ ਹੋਈਆਂ ਸਨ। ਤਸਵੀਰਾਂ 'ਚ ਤੁਹਾਨੂੰ ਵਿਖਾ ਰਹੇ ਹਾਂ, ਜਦੋਂ ਇਹ ਹਮਲਾ ਕਰਕੇ ਉਸ ਤੋਂ ਬਾਅਦ ਆਲਟੋ ਕਾਰ ਦੇ ਵਿੱਚ ਸਵਾਰ ਹੋ ਕੇ ਦੋ ਹਮਲਾਵਰ ਮੌਕੇ ਤੋਂ ਫਰਾਰ ਹੁੰਦੇ ਨੇ, ਉਹ ਵੀ ਇਸ ਵੀਡੀਓ ਦੇ ਵਿੱਚ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਤੇ ਜਦੋਂ ਹਮਲਾ ਕੀਤਾ ਜਾ ਰਿਹਾ ਸੀ, ਬੱਸ ਦੇ ਸ਼ੀਸ਼ੇ ਤੋੜੇ ਜਾ ਰਹੇ ਸਨ, ਤਾਂ ਬੱਸ ਦੇ ਸਵਾਰ ਸ਼ਖਸ ਦੇ ਵੱਲੋਂ ਇਹ ਸਾਰਾ ਕੁਝ ਇਹਨਾਂ ਤਸਵੀਰਾਂ ਦੇ ਵਿੱਚ ਕੈਮਰੇ ਦੇ ਵਿੱਚ ਕੈਦ ਕਰ ਲਿਆ ਗਿਆ, ਕਿਉਂਕਿ ਹਮਲਾਵਰਾਂ ਨੇ ਮੂੰਹ ਬੰਨੇ ਹੋਏ ਸਨ। ਦੋ ਹਮਲਾਵਰਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਜੋ ਕਿ ਅੰਜਾਮ ਦਿੱਤਾ ਜਾਂਦਾ ਹੈ, ਤਾਂ ਉਸ ਦੇ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਲਗਾਤਾਰ ਇਹਨਾਂ ਮੁਲਜ਼ਮਾਂ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਇਹ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਬੱਸ ਦੇ ਵਿੱਚ ਸਵਾਰ ਸ਼ਖਸ ਦੇ ਵੱਲੋਂ ਇਹ ਪੂਰੀ ਵੀਡੀਓ ਬਣਾਈ ਗਈ ਹੈ। ਜਦੋਂ ਪੂਰਾ ਹਮਲਾ ਕੀਤਾ ਜਾਂਦਾ ਹੈ, ਬੱਸ ਦੇ ਇੱਕ ਇੱਕ ਕਰਕੇ ਸ਼ੀਸ਼ੇ ਤੋੜੇ ਜਾਂਦੇ ਨੇ, ਉਹ ਵੀ ਇਸ ਦੇ ਵਿੱਚ ਵੇਖਿਆ ਜਾ ਸਕਦਾ ਹੈ। ਤਾਂ ਫਰਾਰ ਹੁੰਦੀ ਕਾਰ, ਫਰਾਰ ਹੁੰਦੇ ਹਮਲਾਵਰ ਵੀ ਇਸ ਕੈਮਰੇ ਦੇ ਵਿੱਚ ਤਸਵੀਰਾਂ ਦੇ ਵਿੱਚ ਕੈਦ ਹੋਏ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਹੁਣ ਪੂਰੇ ਹਮਲੇ ਦੀ ਵੀਡੀਓ ਵੀ ਸਾਹਮਣੇ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿਵੇਂ ਬੱਸ ਤੇ ਹਮਲਾ ਕੀਤਾ ਜਾ ਰਿਹਾ ਹੈ, ਸ਼ੀਸ਼ੇ ਤੋੜੇ ਜਾ ਰਹੇ ਨੇ, ਉਸ ਤੋਂ ਫਰਾਰ ਹੁੰਦੇ ਹੋਏ ਹਮਲਾਵਰ ਵੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ।
ਦੇਖੋ ਪਰਮਿੰਦਰ, ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਇਹ ਜਿਹੜੀ ਤਸਵੀਰਾਂ ਅੰਦਰ ਜਿਹੜੀ ਸਵਾਰੀਆਂ ਬੈਠੀ ਸੀ ਉਹਨਾਂ ਵੱਲੋਂ ਬਣਾਈ ਗਈ ਹੈ ਔਰ ਇਹ ਵੀਡੀਓ 'ਚ ਬੜਾ ਕਲੀਅਰ ਦੇਖਿਆ ਜਾ ਸਕਦਾ ਹੈ ਕਿ ਪੂਰਾ ਰੋਡ ਚੱਲ ਰਿਹਾ ਹੈ ਔਰ ਬੜੇ ਹੀ ਬੇਖੌਫ ਤਰੀਕੇ ਦੇ ਨਾਲ ਵਾਈਟ ਕਲਰ ਦੀ ਆਲਟੋ ਗੱਡੀ ਦੇ ਵਿੱਚ ਉਹ ਜਿਹੜੇ ਦੋ ਬਦਮਾਸ਼ ਹੈ ਉਹ ਪਹੁੰਚਦੇ ਹੈ ਔਰ ਉਸ ਤੋਂ ਬਾਅਦ ਭੰਨ ਤੋੜ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਚੀਖ ਪੁਕਾਰ ਵੀ ਉੱਥੇ ਹੋਈ ਹੈ ਕਿਉਂਕਿ ਅਚਾਨਕ ਹਮਲਾ ਹੋਇਆ। ਜਿਹੜੀ ਲੇਡੀਜ਼ ਸਵਾਰੀਆਂ, ਕਰੀਬ ਤੀਹ ਤੋਂ ਬੱਤੀ ਸਵਾਰੀਆਂ ਉੱਥੇ ਬੈਠੀ ਸੀ ਗੱਡੀ ਦੇ ਵਿੱਚ, ਜਿਹੜੀ ਹਿਮਾਚਲ ਰੋਡਵੇਜ਼ ਦੀ ਬੱਸ ਐਚ ਪੀ ਸੱਠ ਸੱਤ ਏ ਤੇਰਾਂ ਇੱਕੀ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ kharar ਸਾਈਡ ਤੋਂ ਉਹ ਗੱਡੀ, ਆਲਟੋ ਗੱਡੀ ਜਿਹੜੀ ਹੈ ਉਹ ਆ ਰਹੀ ਸੀ ਔਰ ਉਹ ਪੂਰੀ ਪਲੈਨਿੰਗ ਦੇ ਤਹਿਤ, ਇਹ ਨਹੀਂ ਕਿ ਇਹ ਅਚਾਨਕ ਹੋਇਆ, ਇਹ ਪੂਰੀ ਪਲੈਨਿੰਗ ਦੇ ਤਹਿਤ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕਿਉਂਕਿ ਆਲਟੋ ਗੱਡੀ ਦੀ ਜਿਹੜੀ ਨੰਬਰ ਪਲੇਟ ਹੈ ਉਹ ਵੀ ਪੂਰੀ ਤਰ੍ਹਾਂ ਉਹਨੂੰ ਕਵਰ ਕੀਤਾ ਹੋਇਆ ਸੀਗਾ, ਟੇਪਿੰਗ ਕੀਤੀ ਹੋਈ ਸੀ, ਯਾਨੀ ਕਿ ਉਹਨਾਂ ਨੂੰ ਪੂਰੀ ਪਲੈਨਿੰਗ ਸੀ ਔਰ ਡੰਡੇ ਰੋਡ ਲੈ ਕੇ ਉਹਨਾਂ ਨੇ ਗੱਡੀ ਜਿਹੜੀ ਹੈਗੀ ਭੰਨਤੋੜ ਕੀਤੀ ਹੈ, ਯਾਨੀ ਕਿ ਪੂਰੀ ਪਲੈਨਿੰਗ ਹੋਈ ਹੈ ਔਰ ਪਲੈਨਿੰਗ ਤੋਂ ਬਾਅਦ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਉੱਥੋਂ ਫਰਾਰ ਹੋਏ। ਹਾਲਾਂਕਿ ਅੰਦਰੋਂ ਜਿਹੜੀ ਸਵਾਰੀਆਂ ਵੱਲੋਂ ਇਹ ਵੀਡੀਓ ਬਣਾਈ ਗਈ ਹੈ, ਪੁਲਿਸ ਨੇ ਇਸ ਨੂੰ ਆਪਣੇ ਕਬਜ਼ੇ 'ਚ ਲੈ ਕੇ ਹੁਣ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਔਰ ਕਈ ਜਿਹੜੀ ਹੁਣ ਤੱਕ ਦੀ ਜਿਹੜੀ ਜਾਣਕਾਰੀ ਅਪਡੇਟ ਹੈ ਪਰਮਿੰਦਰ, ਕਿ ਕਈ ਕਲੂ ਪੁਲਿਸ ਦੇ ਹੱਥ ਲੱਗੇ ਵੀ ਨੇ, ਤਾਂ ਕਹਿ ਸਕਦੇ ਹਾਂ ਕਿ ਜਲਦੀ ਇਹਦੇ ਵਿੱਚ ਸਫਲਤਾ ਹਾਸਿਲ ਹੋ ਸਕਦੀ ਹੈ। ਉਹ ਕੌਣ ਸੀ, ਉਹਨਾਂ ਦੀ ਜਲਦੀ ਗ੍ਰਿਫਤਾਰੀ ਦੀ ਵੀ ਗੱਲ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਔਰ ਪੁਲਿਸ ਇਹਦੇ ਵਿੱਚ ਲਗਾਤਾਰ ਵੱਖ-ਵੱਖ ਟੀਮਾਂ ਰਾਤ ਤੋਂ ਹੀ ਇਹਦੇ ਵਿੱਚ ਕੰਮ ਕਰ ਰਹੀ ਹੈ ਔਰ ਕਈ ਸੀਸੀਟੀਵੀ ਖੰਗਾਲਦੀ ਨਜ਼ਰ ਆ ਰਹੀ ਹੈ, ਕਿਉਂਕਿ ਉਹ ਜਿਹੜੇ ਬਦਮਾਸ਼ ਸੀਗੇ ਉਹ ਸਿੱਧਾ ਅੱਗੇ ਤੋਂ ਫਰਾਰ, ਯਾਨੀ ਕਿ ਰੋਪੜ ਸਾਈਡ ਉਹ ਫਰਾਰ ਹੋਏ ਨੇ ਗੱਡੀ ਲੈ ਕੇ, ਆਲਟੋ ਗੱਡੀ ਜਿਹੜੀ ਵੀਡੀਓ 'ਚ ਵੀ ਦਿਖਾਈ ਦੇ ਰਹੀ ਹੈ। ਯਾਨੀ ਕਿ ਦੋ ਸੀਗੇ ਬਦਮਾਸ਼। ਹਾਲਾਂਕਿ ਸਸਪੈਕਟ ਦੀ ਇੱਕ ਫੋਟੋ ਵੀ ਸਾਹਮਣੇ ਆਈ ਹੈ, ਸਸਪੈਕਟ ਹੈ ਇਹ ਉਹੀ ਸੀ ਜਾਂ ਨਹੀਂ ਸੀ, ਇਹਦੀ ਵੀ ਹੁਣ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਉਹ ਰੋਡ ਪੂਰਾ ਚੱਲ ਰਿਹਾ ਸੀਗਾ। ਰੋਡ ਚੱਲਦੇ ਚੱਲਦੇ ਉਹਨਾਂ ਨੇ ਗੱਡੀ ਰੁਕਵਾਈ ਹੈ। ਗੱਡੀ ਰੁਕਵਾਉਣ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ, ਸਿੱਧਾ ਹੀ ਆ ਕੇ ਉਹਨਾਂ ਨੇ ਹਮਲਾ ਕਰ ਦਿੱਤਾ ਗੱਡੀ ਤੇ, ਬੱਸ ਤੇ ਹਮਲਾ ਕੀਤਾ। ਹਮਲਾ ਪੂਰਾ ਸ਼ੀਸ਼ੇ ਤੋੜ ਕੇ, ਕਿਉਂਕਿ ਉਹਨਾਂ ਦੀ ਜਿਹੜੀ ਨੀਅਤ ਸੀ, ਅਸੀਂ ਕਹਿ ਸਕਦੇ ਕਿ ਉਹਨਾਂ ਦਾ ਜਿਹੜਾ ਪੂਰੀ ਇੱਕ ਮਨਸ਼ਾ ਸੀ, ਪੂਰੀ ਪਲੈਨਿੰਗ ਸੀ, ਉਹ ਇਹੀ ਸੀਗਾ ਕਿ ਗੱਡੀ ਦੀ ਭੰਨ ਤੋੜ ਕਰਨੀ ਹੈ, ਕਿਸੇ ਨੂੰ ਕਿਸੇ ਦੇ ਨਾਲ ਕੁੱਟਮਾਰ ਨਹੀਂ ਕਰਨੀ, ਗੱਡੀ ਦੀ ਭੰਨ ਤੋੜ ਕਰਕੇ, ਯਾਨੀ ਕਿ ਕਹਿ ਸਕਦੇ ਕਿ ਪੂਰੇ ਪਲਾਨ ਤਰੀਕੇ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਪਰਮਿੰਦਰ ਅੰਜਾਮ ਦਿੱਤਾ ਗਿਆ ਔਰ ਇਸੇ ਐਂਗਲ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ। ਰਾਹਤ ਦੀ ਗੱਲ ਜ਼ਰੂਰ ਇਹ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਇੰਜਰੀ ਜਾਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਹਮਲਾ ਜਿਹੜਾ ਹੈਗਾ ਕਰਨ ਵਾਲੇ ਕੌਣ ਸੀ, ਉਹਨਾਂ ਦੀ ਮਨਸ਼ਾ ਕੀ ਸੀ, ਕਿਸ ਤਰ੍ਹਾਂ ਦਾ ਇਹ ਸਾਰੀ ਸੜਕ ਸਮਤਮ ਸੀ, ਲਗਾਤਾਰ ਪੁਲਿਸ ਇਹਦੇ ਵਿੱਚ ਕੰਮ ਕਰ ਰਹੀ ਹੈ ਔਰ ਦੇਰ ਰਾਤ ਹੀ ਕਈ ਸੈਕਸ਼ਨ ਦੇ ਤਹਿਤ ਇਹਦੇ ਵਿੱਚ ਮਾਮਲਾ ਵੀ ਦਰਜ ਕਰ ਲਿਆ ਗਿਆ। ਪਰਮਿੰਦਰ।
ਆ ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਕੱਲ ਸ਼ਾਮ ਨੂੰ ਮੁਹਾਲੀ ਦੇ kharar ਦੇ ਵਿੱਚ ਬਿਲਕੁਲ ਫਲਾਈਓਵਰ ਤੇ ਹਿਮਾਚਲ ਸਰਕਾਰ ਦੀ ਬੱਸ ਤੇ ਜੋ ਕਿ ਦੋ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ, ਸ਼ੀਸ਼ੇ ਤੋੜੇ ਜਾਂਦੇ ਨੇ। ਤਾਂ ਬੱਸ ਦੇ ਵਿੱਚ ਸਵਾਰ ਕਿਸੇ ਸ਼ਖਸ ਦੇ ਵੱਲੋਂ ਇਹ ਵੀਡੀਓ ਬਣਾਈ ਗਈ, ਉਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਜਦੋਂ ਹਮਲਾ ਕੀਤਾ ਜਾਂਦਾ ਹੈ, ਹਮਲਾ ਕਰਕੇ ਜਦੋਂ ਇਹ ਹਮਲਾਵਰ ਗੱਡੀ ਦੇ ਵਿੱਚ ਬੈਠ ਕੇ ਫਰਾਰ ਹੁੰਦੇ ਨੇ, ਉਹ ਤਸਵੀਰਾਂ ਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਫਿਲਹਾਲ ਲਗਾਤਾਰ ਇਹਨਾਂ ਹਮਲਾਵਰਾਂ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਆ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਇੱਕ ਮੁਲਜ਼ਮ ਜਾਂ ਹਮਲਾਵਰ ਵੀ ਜੋ ਕਿ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਦਰਅਸਲ ਦੋ ਹਮਲਾਵਰਾਂ ਦੇ ਵੱਲੋਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਇਸ ਵੀਡੀਓ ਦੇ ਵਿੱਚ ਇੱਕ ਸ਼ਖਸ ਸਾਫ਼ ਤੌਰ ਤੇ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਵੀ ਆ ਰਿਹਾ, ਜਿਸ ਦੇ ਵੱਲੋਂ ਬੱਸ ਤੇ ਹਮਲਾ ਕੀਤਾ ਜਾਂਦਾ ਹੈ, ਸ਼ੀਸ਼ੇ ਤੱਕ ਤੋੜੇ ਜਾਂਦੇ ਨੇ, ਪੂਰੇ ਸ਼ੀਸ਼ਿਆਂ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਤੇ ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ। ਇਹ ਸਮਝਿਆ ਜਾ ਸਕਦਾ ਹੈ ਕਿ ਉਹਨਾਂ ਦਾ ਸਿਰਫ ਇੰਨਾ ਟਾਰਗੇਟ ਸੀ ਕਿ ਬੱਸ ਨੂੰ ਨੁਕਸਾਨ ਪਹੁੰਚਾਉਣਾ ਹੈ, ਬੱਸ ਤੇ ਹਮਲਾ ਕਰਨਾ ਹੈ, ਡਰਾਈਵਰ ਨੂੰ, ਕੰਡਕਟਰ ਨੂੰ, ਸਵਾਰੀਆਂ ਨੂੰ ਉਹਨਾਂ ਦੇ ਵੱਲੋਂ ਕੁਝ ਨਹੀਂ ਕਿਹਾ ਗਿਆ। ਬੱਸ ਦੇ ਸ਼ੀਸ਼ੇ ਤੋੜੇ ਜਾਂਦੇ ਨੇ, ਬੱਸ ਤੇ ਹਮਲਾ ਕੀਤਾ ਜਾਂਦਾ ਤੇ ਉਸ ਦੇ ਬਾਅਦ ਗੱਡੀ ਦੇ ਵਿੱਚ ਸਵਾਰ ਹੋ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦਰਅਸਲ ਸਿਲਵਰ ਰੰਗ ਦੀ ਕਾਰ ਦੇ ਵਿੱਚ ਹਮਲਾਵਰ ਜੋ ਕਿ ਆਉਂਦੇ ਨੇ, kharar ਵਾਲੇ ਪਾਸੇ ਤੋਂ ਆਉਂਦੇ ਨੇ, ਬੱਸ ਰੋਕੀ ਜਾਂਦੀ ਹੈ, ਬੱਸ ਤੇ ਹਮਲਾ ਕਰਦੇ ਨੇ, ਫਿਰ ਰੋਪੜ ਵਾਲੇ ਪਾਸੇ ਜੋ ਕਿ ਫਰਾਰ ਹੋ ਜਾਂਦੇ। ਦਰਅਸਲ ਇਹ ਜਿਹੜਾ ਕਿ ਚੰਡੀਗੜ੍ਹ ਤੋਂ ਜਲੰਧਰ ਵਾਲਾ ਜਿਹੜਾ ਕਿ ਹਾਈਵੇ ਹੈ, ਇਸ ਤੋਂ ਅੱਗੇ ਮੁਹਾਲੀ ਤੋਂ ਬਾਅਦ ਚ ਅੱਗੇ ਰੋਪੜ ਜਿਸ ਤਰੀਕੇ ਦੇ ਨਾਲ ਆਉਂਦਾ ਹੈ, ਉਸ ਤੋਂ ਬਾਅਦ ਚ ਨਵਾਂ ਸ਼ਹਿਰ ਆਉਂਦਾ ਹੈ, ਪੂਰਾ ਹਾਈਵੇ ਹੈ। ਹਾਈਵੇ ਤੇ ਤੁਸੀਂ ਸਮਝਦੇ ਹੋਵੋ ਕਿ ਜਿਹੜਾ ਕਿ kharar ਦੇ ਵਿੱਚ ਇੱਕ ਲੰਬਾ ਫਲਾਈਓਵਰ ਬਣਿਆ। ਤਾਂ ਫਲਾਈਓਵਰ ਦੇ ਕਰੀਬ ਕਰੀਬ ਜਦੋਂ ਮੁਹਾਲੀ ਵਾਲਾ kharar ਵਾਲਾ ਫਲਾਈਓਵਰ ਕਰੀਬ ਕਰੀਬ ਖਤਮ ਹੁੰਦਾ ਹੈ, ਤਾਂ ਉੱਥੇ ਕੁ ਜਾ ਕੇ ਇਸ ਬੱਸ ਨੂੰ ਇਹਨਾਂ ਹਮਲਾਵਰਾਂ ਦੇ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ।
ਰੋਕਿਆ ਜਾਂਦਾ ਹੈ, ਕਿਉਂਕਿ ਆਮ ਤੌਰ ਤੇ ਜਦੋਂ ਇਸ ਤਰੀਕੇ ਦੇ ਨਾਲ ਬੱਸ ਨੂੰ ਰੋਕਿਆ ਜਾਂਦਾ ਤੇ ਡਰਾਈਵਰ ਦੀ, ਕੰਡਕਟਰ ਦੀ ਸਮਝ ਦੇ ਵਿੱਚ ਵੀ ਇਹੀ ਆਉਂਦਾ ਕਿ ਸ਼ਾਇਦ ਕੋਈ ਸਵਾਰੀ ਪਿੱਛੇ ਰਹਿ ਗਈ ਜਾਂ ਕਿਸੇ ਨੇ ਸਵਾਰੀ ਨੂੰ ਬਿਠਾਉਣਾ ਹੋਵੇਗਾ, ਤੇ ਸ਼ਾਇਦ ਉਹੀ ਸਮਝ ਕੇ ਡਰਾਈਵਰ ਦੇ ਵੱਲੋਂ ਬੱਸ ਰੋਕੀ ਗਈ ਹੋਵੇਗੀ। ਪਰ ਡਰਾਈਵਰ ਕੰਡਕਟਰ ਨੂੰ ਇਸ ਗੱਲ ਦਾ ਅੰਦਾਜ਼ਾ ਬਿਲਕੁਲ ਨਹੀਂ ਹੋਵੇਗਾ ਕਿ ਉਹਨਾਂ ਦੀ ਮਨਸ਼ਾ ਕੋਈ ਹੋਰ ਹੈ, ਉਹਨਾਂ ਦੀ ਮਨਸ਼ਾ ਅਟੈਕ ਕਰਨਾ ਹੈ। ਤੇ ਇਸੇ ਤਰੀਕੇ ਦੇ ਨਾਲ ਉਹ ਕਾਰ ਦੇ ਵਿੱਚ ਉਤਰਦੇ ਨੇ। ਦੋ ਹਮਲਾਵਰਾਂ ਦੇ ਵੱਲੋਂ ਬੱਸ ਤੇ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ, ਸ਼ੀਸ਼ੇ ਤੋੜੇ ਜਾਂਦੇ ਨੇ। ਤਾਂ ਇੱਕ ਮੁਲਜ਼ਮ ਦੀ ਤਸਵੀਰ ਬਿਲਕੁਲ ਕਲੀਅਰ ਇਸ ਦੇ ਵਿੱਚ ਵੇਖੀ ਜਾ ਸਕਦੀ ਹੈ, ਜੋ ਸਾਫ਼ ਤੌਰ ਤੇ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਹੈ, ਜਿਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਨਾਲ ਇੱਕ ਹੋਰ ਉਸ ਦਾ ਸਾਥੀ ਸੀ। ਦੋ ਹਮਲਾਵਰਾਂ ਦੇ ਵੱਲੋਂ ਇਸ ਬੱਸ ਨੂੰ ਨੁਕਸਾਨ ਪਹੁੰਚਾਇਆ ਗਿਆ, ਬੱਸ ਦੇ ਸ਼ੀਸ਼ੇ ਤੋੜੇ ਗਏ ਨੇ। ਫਿਲਹਾਲ ਲਗਾਤਾਰ ਪੁਲਿਸ ਦੇ ਵੱਲੋਂ ਇਹਨਾਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਕੌਣ ਨੇ ਮੁਲਜ਼ਮ, ਕਿਸ ਦੇ ਕਹਿਣ ਤੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਦੀ ਮਨਸ਼ਾ ਕੀ ਸੀ। ਲਗਾਤਾਰ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ।
उस बस पे जो पथराव, कुछ गुंडा तत्वों ने पथराव किया और डंडों से जो उसके शीशे तोड़े हैं, मैं उसकी कड़ी भर्त्सना करता हूं और पंजाब सरकार से मैं गुहार लगाना चाहता हूं कि जो भी ये गुंडा तत्व हैं उनको पकड़ें और इन पे सख्त से सख्त कार्रवाई की जाए। और यही हालात अगर पंजाब में रहे तो हिमाचल पथ परिवहन निगम की बसों को पंजाब में भेजना खतरे से खाली नहीं है और हमारे ड्राइवर कंडक्टर की कोई वहां सेफ्टी नहीं है। ये मैं पंजाब सरकार और punjab police से गुहार लगाना चाहता हूं कि इनके ऊपर कड़ी से कड़ी कार्रवाई की जाए, अन्यथा हमें बसें अगर यही हालात रहे तो बसें बंद भी करनी पड़ सकती हैं। मैं एक बार फिर पंजाब सरकार और punjab police से निवेदन करना चाहता हूं कि कि जो भी ये गुंडा तत्व हैं, जिन्होंने भी ये बस के शीशे तोड़े हैं, तो उनको उनके ऊपर कड़ी से कड़ी, उनको पकड़कर उन, उनके ऊपर कड़ी से कड़ी कार्रवाई।
ਹਾਂ, ਤਾਂ ਇਸ ਦੇ ਵਿਚਾਲੇ ਹਿਮਾਚਲ ਐਚਆਰਟੀਸੀ ਹੈ ਜੋ ਉਸ ਦੇ ਯੂਨੀਅਨ ਦੇ ਪ੍ਰਧਾਨ ਦਾ ਵੀ ਬਿਆਨ ਸਾਹਮਣੇ ਆਇਆ ਕਿ ਜਿਸ ਤਰੀਕੇ ਦੇ ਹਾਲਾਤ ਬਣੇ ਤਾਂ ਫਿਰ ਬੱਸਾਂ ਜਿਹੜੀਆਂ ਹਿਮਾਚਲ ਪ੍ਰਦੇਸ਼ ਦੀਆਂ ਪੰਜਾਬ ਦੇ ਵਿੱਚ ਆਉਂਦੀਆਂ, ਉਹਨਾਂ ਨੂੰ ਬੰਦ ਵੀ ਕੀਤਾ ਜਾ ਸਕਦਾ ਹੈ ਤੇ ਪੰਜਾਬ ਸਰਕਾਰ ਤੋਂ ਸਖਤ ਤੋਂ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਤੇ ਇਸ ਦੇ ਵਿਚਾਲੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਵੀਡੀਓ ਸਾਹਮਣੇ ਆਈ, ਉਹ ਵੀ ਅਸੀਂ ਤੁਹਾਨੂੰ ਸਾਫ਼ ਤੌਰ ਤੇ ਵਿਖਾ ਰਹੇ ਹਾਂ। ਇਸ ਦੇ ਵਿੱਚ ਇੱਕ ਸ਼ਖਸ ਸਾਫ਼ ਤੌਰ ਤੇ ਨਜ਼ਰ ਆਉਂਦਾ ਹੈ, ਉਸ ਦੇ ਨਾਲ ਇੱਕ ਹੋਰ ਸਾਥੀ, ਜਿਨ੍ਹਾਂ ਦੇ ਵੱਲੋਂ ਕਿ ਐਚਆਰਟੀਸੀ ਦੀ ਬੱਸ ਤੇ ਹਮਲਾ ਕੀਤਾ ਜਾਂਦਾ ਹੈ, ਸ਼ੀਸ਼ੇ ਤੋੜੇ ਜਾਂਦੇ ਨੇ ਤੇ ਫਰਾਰ ਹੋ ਜਾਂਦੇ ਨੇ।